ਦੇਖੋ ਸਭ ਤੋਂ ਪਹਿਲਾਂ ਤੇ ਮੈਂ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਸਾਡੀ ਬਾਹ ਫੜੀ ਔਰ ਇਹਨਾਂ ਹੰਕਾਰੀਆਂ ਦਾ ਹੰਕਾਰ ਭੰਨਿਆ ਔਰ ਸਭ ਤੋਂ ਵੱਡੀ ਗੱਲ ਇਹ ਤਲਵੀਰ ਸਿੰਘ ਦੀ ਜਿੱਤ ਨਹੀਂ ਇਹਨਾਂ ਸਾਰਿਆਂ ਦੀ ਜਿੱਤ ਆ ਇਹ ਹਲਕਾ ਮਜੀਠਾ ਦੀ ਵੱਡੀ ਜਿੱਤ ਆ ਔਰ ਜਿਹੜੇ ਬੰਦੇ ਇਸੇ ਹੰਕਾਰ ਨਾਲ ਗੱਲ ਕਰਦੇ ਸੀ ਜਾਂ ਕਰਕੇ ਗਏ ਨੇ ਜਿਹੜੇ ਉਸ ਦਿਨ ਮੈਨੂੰ ਕਹਿੰਦੇ ਸੀ ਕਿ ਇਹਦੇ ਮੂੰਹ ਤੇ ਚਪੇੜ ਮਾਰਿਓ ਮੈਂ ਅੱਜ ਉਹਨਾਂ ਨੂੰ ਕਹਿਣਾ ਕਿ ਪੁੱਛੋ ਨਾ ਫਿਰ ਲੋਕਾਂ ਨੇ ਕਿਹਦੇ ਮੂੰਹ ਤੇ ਚਪੇੜ ਮਾਰੀ ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਅੱਜ 33 ਦੇ ਵਿੱਚੋਂ 33 ਦੇ ਵਿੱਚੋਂ 29 ਹਾਂਜੀ 33 ਦੇ ਵਿੱਚੋਂ 29 ਤਿੰਨ ਹੂੰ ਤਿੰਨ ਅਕਾਲੀ ਦਲ ਇੱਕ ਕਾਂਗਰਸਾ ਮੇਰਾ ਫੋਨ ਲਈ ਜੀ ਇਹ ਤਿੰਨ ਅਕਾਲੀ ਦਲ ਇੱਕ ਕਾਂਗਰਸਾ ਨੂੰ ਬੜੀਆਂ ਵਧੀਆਂ ਅੱਜ ਮਜ਼ੇਦਾਰ ਚੀਜ਼ਾਂ ਦਿਖਾਵਾਂਗੇ ਨਾਲ ਇਹ ਮੈਂ ਜਿਹੜੇ ਕੁੱਤੀ ਚੋਰ ਰਲੇ ਸੀ ਨਾ ਅੱਜ ਮੈਂ ਨੰਗੇ ਕਰ ਲੱਗਾ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਰਲ ਕੇ ਜੋਰ ਲਾ ਲਿਆ ਕਿ ਅਸੀਂ ਇਹਨਾਂ ਨੂੰ ਅਸੀਂ ਹਰਾਉਣਾ ਪਰ ਗੁਰੂ ਨੇ ਇਹੋ ਜੀ ਕਿਰਪਾ ਕੀਤੀ ਕਿ ਇਹਨਾਂ ਲੋਕਾਂ ਦੀ ਜਿਹੜੀ ਉਹ ਬਹੁਤ ਵੱਡੀ ਜਿੱਤ ਹੋਈ ਹੈ ਜੀ ਆਹ ਦੇਖੋ ਇਹ ਕੀ ਕੁਸ਼ ਉੱਥੇ ਹਲਕੇ ਦੇ ਵਿੱਚ ਕਰਦੇ ਰਹੇ ਆ ਆ ਇੱਕ ਕਾਂਗਰਸ ਦਾ ਇੱਕ ਜਿੱਤਿਆ ਕਾਂਗਰਸੀ ਤਿੰਨ ਜਿੱਤੇ ਅਕਾਲੀ ਦੇ 29 ਜਿੱਤੇ ਆਮ ਆਦਮੀ ਪਾਰਟੀ ਆਹ ਮਿੰਦਰ ਮਿੰਦਰ ਸਾਹਮਣੇ ਆਹ ਦੇਖੋ ਅਕਾਲੀ ਦਲ ਝੰਡੀ ਅਕਾਲੀ ਦਲ ਦੀ ਜੀ ਤੇ ਪੋਸਟਰ ਕਾਂਗਰਸ ਦਾ ਜੀ ਆਹ ਦੇਖੋ ਝੰਡੀ ਅਕਾਲੀ ਦਲ ਦੀ ਪੋਸਟਰ ਕਾਂਗਰਸ ਦਾ ਪਰ ਮੈਂ ਉਦੋਂ ਇੱਕ ਰੈਲੀ 'ਚ ਗੱਲ ਕਹੀ ਸੀ ਮੈਂ ਰੈਲੀ 'ਚ ਇਹ ਗੱਲ ਕਹੀ ਸੀ ਕਿ ਉਹ ਦਿਨ ਦੂਰ ਨਹੀਂ ਮੈਂ ਇਹਨਾਂ ਦੋਵਾਂ ਨੂੰ ਪੱਟ ਕੇ ਬਾਹਰ ਸੁੱਟੂੰਗਾ ਮੈਂ ਇਹਨਾਂ ਲੋਕਾਂ ਦੇ ਸਿਰ ਤੇ ਬੜਕ ਮਾਰੀ ਸੀ ਅੱਜ ਅੱਜ ਇਹਨਾਂ ਨੂੰ ਸ਼ਰਮ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਕਾਂਗਰਸ ਦੇ ਹਲਕੇ ਦੇ ਵਿੱਚ ਦਲਾਲ ਆ ਨਾ ਜਿਹੜੇ ਚੰਦ ਪੈਸੇ ਲੈ ਕੇ ਅਕਾਲੀ ਦਲ ਦੀ ਮਦਦ ਤੇ ਆ ਜਾਂਦੇ ਆ ਇੱਕ ਸਾਡਾ ਉੱਥੇ ਕਾਂਗਰਸ ਦਾ ਹੋਰ ਵੀ 그룹 ਆ ਜਿਹੜਾ ਰੋਜ਼ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ ਇਹਨਾਂ ਨੇ ਖਤਮ ਕਰਤਾ ਬਾਈਕਟ ਕਰਕੇ ਅੱਜ ਇਹਨਾਂ ਲੋਕਾਂ ਨੂੰ ਵੀ ਮੈਂ ਕਹਿਣਾ ਕਿ ਤੁਹਾਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਤੁਸੀਂ ਅਕਾਲੀ ਦਲ ਵਾਸਤੇ ਦਿਨ ਰਾਤ ਇੱਕ ਕਰਤਾ ਨੇਕਾ ਪਿੰਡਾਂ ਦੀਆਂ ਮੇਰੇ ਕੋ ਫੋਟੋਆਂ ਪਈਆਂ ਜਿਹੜੀਆਂ ਮੈਂ ਹੁਣੇ ਜਾਰੀ ਕਰੂੰਗਾ ਜਿੱਥੋਂ ਇਹਨਾਂ ਨੇ ਅਕਾਲੀਆਂ ਨੇ ਦੇ ਕਾਂਗਰਸੀਆਂ ਨੇ ਰਲ ਕੇ ਤਨ ਦਾ ਜੋਰ ਲਾ ਲਿਆ ਔਰ ਉਹਨਾਂ ਪਿੰਡਾਂ ਚੋਂ ਵੀ ਬੁਰੀ ਤਰ੍ਹਾਂ ਹਰੇ ਸਰੀਹਾਲਾ ਪਿੰਡ ਜਿੱਥੋਂ ਕਾਲੀ ਦਲ ਨੂੰ ਓਨਲੀ 3 ਵੋਟਸ ਸਾਨੂੰ 200 ਕੁਝ ਵੋਟਾਂ ਪਈਆਂ ਕਾਲੀ ਦਲ ਨੂੰ ਤਿੰਨ ਪਈ ਤੇ ਕਾਂਗਰਸ ਨੂੰ ਜ਼ੀਰੋ ਚਲੋ ਕਾਂਗਰਸ ਤਾਂ ਸ਼ਾਇਦ ਰਲਈ ਸੀ ਸਾਰੇ ਇਸ ਕਰਕੇ ਇਹਨਾਂ ਤੈਨੂੰ ਵੋਟਾਂ ਔਰ ਮੈਂ ਰੱਬ ਤੋਂ ਡਰ ਕੇ ਕਹਿੰਦਾ ਮੈਨੂੰ ਮਾਨ ਸੀ ਇਹਨਾਂ ਆਪਣੇ ਭੈਣ ਭਰਾਵਾਂ ਤੇ ਔਰ ਇਹ ਇਹ ਜਿਹੜਾ ਹਲਕਾ ਜਿਹੜਾ ਬਹੁਤ ਲੰਮੇ ਸਮੇਂ ਤੋਂ ਏ ਮਹਿਸੂਸ ਕਰ ਰਹੇ ਸੀ ਲੋਕ ਕਿ ਸਾਡੀ ਜਿਹੜੀ ਇੱਥੇ ਡਵੈਲਪਮੈਂਟ ਵੀ ਰੁਕੀ ਆ ਸਾਡੇ ਅਨੇਕਾਂ ਕੰਮ ਜਿਹੜੇ ਹੋਣ ਵਾਲੇ ਔਰ ਜਦੋਂ ਦਾ ਮੈਂ ਆਮ ਆਦਮੀ ਪਾਰਟੀ ਚ ਆਇਆ ਮੈਂ ਉਹ ਡਵੈਲਪਮੈਂਟ ਵੀ ਕਰਾਇਆ ਰਿਆ ਔਰ ਜਿੱਥੇ ਮੈਂ ਲੋਕਾਂ ਦੇ ਕੰਮ ਕੰਮ ਵੀ ਕਰਾ ਰਿਆ ਔਰ ਮੈਂ ਉਹ ਸੱਚੇ ਪਾਤਸ਼ਾਹ ਵੈਗੁਰੂ ਦਾ ਫੇਰ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਡੀ ਬਾਹ ਫੜੀ ਔਰ ਚਾਰੇ ਦੀਆਂ ਚਾਰੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਚੋਲੀ ਦੇ ਵਿੱਚ ਨਰਬਿੰਦਰ ਜੀ ਨਰਬਿੰਦਰ ਜੀ ਜੀਠਿਆ ਸਾਹਿਬ ਮੁੱਖਾ ਚੜ੍ਹ ਕੇ ਕਹਿੰਦੇ ਸੀ ਵੀ ਹਲਕਾ ਮਜੀਠਾ ਦੇ ਵਿੱਚ ਕੋਈ ਵੀ ਜਿਹੜਾ ਆ ਕੇ ਆਪਣਾ ਜਿਹੜਾ ਰਾਜ ਸਭਾ ਬਣੇ ਕਰਦਾ ਆਪਣਾ ਮਾਨ ਸੀ ਕਿ ਮੇਰੇ ਲੋਕ ਜਿਹੜੇ ਮੇਰੇ ਨਾਲ ਨੇ ਕੰਮ ਕਰਦੇ ਨਾਲ ਨੇ ਜਿਲ੍ਹੇ ਦੇ ਅੰਦਰੋਂ ਵੀ ਜਿਹੜੀਆਂ ਉਹਨਾਂ ਦੀ ਟੀਮ ਜਿਹੜੀ ਲਗਾਤਾਰ ਪੋਸਟਾਂ ਪਾਉਂਦੀ ਰਹੀ ਕਿ ਜਿਹੜੀ ਆ ਮਜੀਠੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਜਤ ਹੋਣੀ ਦੇਖੋ ਇਹ ਕਹਿਣ ਦੀਆਂ ਗੱਲਾਂ ਸੀਆਂ ਉਹਨਾਂ ਦੀ ਮੈਨੂੰ ਪਤਾ ਸੀ ਕਿ ਲੋਕਾਂ ਨੇ ਵੋਟ ਐਦਗੀ ਕਿੱਥੇ ਪਾਣੀ ਲੋਕਾਂ ਦਾ ਮਨ ਕਿੱਥੇ ਬਣਿਆ ਜੇਲ੍ਹ ਚੋਂ ਬਹੁਤ ਫੋਨ ਆਏ ਲੋਕਾਂ ਨੂੰ ਲੋਕਾਂ ਨੂੰ ਇੰਨੇ ਜੇਲ੍ਹ ਚੋਂ ਫੋਨ ਆਏ ਧੱਕੇ ਮਾਰੇ ਗਏ ਬੜਾ ਕੁਝ ਕਿ ਉਹ ਸਿਆ ਪਰ ਮੈਨੂੰ ਪਤਾ ਸੀ ਮੇਰੇ ਭਣ ਭਰਾ ਮੇਰੇ ਨਾਲ ਚਟਾਣ ਵਾਂਗ ਖੜ੍ਹ ਗਿਆ ਤੇ ਐਦ ਕੀ ਨਹੀਂ ਮੈਂ ਜਿੱਤਨ ਦਿੰਦਾ ਮੈਂ ਰੱਬ ਤੋਂ ਡਰ ਕੇ ਉਹ ਦਿਨ ਰੈਲੀ 'ਚ ਕਿਹਾ ਸੀ ਕਿ ਮਿੱਤਰੋ ਐਦ ਕੀ ਤੁਹਾਡੀਆਂ ਮੈਂ ਜੜਾ ਪਟਕੇ ਬਾਹਰ ਸੁੱਟਾਂਗਾ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਹਿੰਮਤ ਬਖਸ਼ੀ ਤਾਂ ਇਹਨਾਂ ਦੀ ਜੜਾ ਪਟਕੇ ਬਾਹਰ ਸੁੱਟਦੀ ਤਲਬੀਰ ਜੀ ਇਹ ਵੀ ਲੋਕ ਕਹਿੰਦੇ ਆ ਹਲਕੇ ਦੇ ਵਿਚੀਠੇ ਦੇ ਕੀ ਤਲਬੀਰ ਜੀ ਸ਼ੁਰਤਾਂ ਹੀ ਜਿਹੜੇ ਆ ਆਮ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ ਜਿਸ ਕਾਰਨ ਅਸੀਂ ਉਹਨਾਂ ਦੇ ਨਾਲ ਖੜ੍ਹੇ ਆ ਤੇ ਜਿੱਤ ਜੁੜੀ ਆ ਸਾਡੀ ਨਹੀਂ ਆ ਤਲਬੀਰ ਗਿਲਦੀ ਆ ਬੇਸ਼ੱਕ ਉਹ ਇਸ ਵਕਤ ਆਮ ਆਦਮੀ ਪਾਰਟੀ ਦੇ ਤਲਵੀਰ ਸਿੰਘ ਦੀ ਜਿੱਤ ਨੇ ਇਹ ਸਾਡਾ ਜਿਹੜਾ ਹਰ ਇੱਕ ਵਰਕਰ ਉਹ ਕੱਲਾ ਕੱਲਾ ਵਰਕਰ ਜਿਹੜਾ ਉਥੇ ਤਲਵੀਰ ਸਿੰਘ ਬਣ ਕੇ ਇਲੈਕਸ਼ਨ ਲੜਿਆ ਤੇ ਅੱਜ ਵੱਡੀ ਜਿੱਤ ਜਿਹੜੀ ਹੋਈ ਆ ਸਾਨੂੰ ਬਹੁਤ ਖੁਸ਼ੀ ਆ ਔਰ ਲੋਕਾਂ ਨੇ ਕਿਤੇ ਨਾ ਕਿਤੇ ਅੱਜ ਇਸ ਗੱਲ ਦਾ ਮਹਿਸੂਸ ਕੀਤਾ ਕਿ ਅਸੀਂ ਜਿਹੜਾ ਇੱਕ ਡਰਾਵੇ ਵਾਲਾ ਹਲਕਾ ਸੀਗਾ ਉੱਚ ਇਹਨਾਂ ਲੋਕਾਂ ਦਾ ਮੈਂ ਡਰ ਵੀ ਦੂਰ ਕੀਤਾ ਔਰ ਮੈਂ ਉਥੋਂ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ ਉਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਜਿਹੜਾ ਹਲਕਾ ਜਿੱਥੇ ਅਕਾਲੀ ਦਲ ਬਹੁਤ ਵੱਡੇ ਪੱਧਰ ਤੇ ਜਿੱਤਦਾ ਰਿਹਾ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਅਕਾਲੀ ਦਲ ਇਥੋਂ ਬਲੋਕ ਸੰਭੀ ਜਿਲ੍ਹਾ ਪ੍ਰੀਸ਼ਦ ਜਿੱਤ ਗਿਆ ਸੀ ਤੇ ਐਦ ਕੀ ਜਿਹੜੀਆਂ ਬਲਾਕਸਾਂ ਸੀ ਤੇ ਜਿਲ੍ਹਾ ਪ੍ਰੀਸ਼ਦ ਆ ਉਹ ਆਮ ਆਦਮੀ ਪਾਰਟੀ ਪ੍ਰਧਾਨ ਸਾਹਿਬ ਬੋਲੋ ਵੱਡੀ ਰੈਲੀ ਵੀ ਕੀਤੀ ਗਈ ਮਝੁੱਠੀਆਂ ਦੇ ਚੋ ਵੀ ਪ੍ਰਕਾਰ ਕੀ ਇੱਥੋਂ ਤੱਕ ਕਿਹਾ ਗਿਆ ਇੱਥੋਂ ਤੱਕ ਕਿਹਾ ਗਿਆ ਕਿ ਤਲਬੀਰ ਗਿੱਲ ਜੇ ਵਾਪਸ ਆਉਣਾ ਚਾਹਵੇ ਤੇ ਮੇਰੇ ਹੁੰਦੇ ਆ ਮੇਰੇ ਜੀਉਂਦੇ ਜੀ ਪਰ ਹੁਣ ਮੈਂ ਸੁਖਵੀਰ ਬਾਦਲ ਨੂੰ ਕਹਿੰਦਾ ਜੇ ਤੂੰ ਮੇਰੀ ਪਾਰਟੀ ਚ ਆਉਣਾ ਤੇ ਆ ਜਾ